ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਮਾਨ ਬਠਿੰਡੇ ਵਾਲਾ। ਅਸੀਂ ਇਸ ਟਾਈਮ ਬਠਿੰਡੇ ਜ਼ਿਲ੍ਹੇ ਦੇ ਪਿੰਡ ਸਿੰਗੋ ਖੜੇ ਆ, ਤਲਵੰਡੀ ਸਾਬੋ ਕੋਲੇ ਪਿੰਡ ਸਿੰਗੋ ਆ। ਆ ਨਾਲ ਮੇਰੇ ਭੈਣ ਆ। ਭੈਣ, ਕੀ ਨਾਂ ਤੁਹਾਡਾ?
ਵਿੱਕੀ ਰਾਣੀ ਜੀ।
ਵਿੱਕੀ ਰਾਣੀ।
ਹਾਂਜੀ।
ਤੇ ਇਹ ਭੈਣ ਏਜੰਟ ਨੇ ਭੇਜੀ ਸੀਗੀ ਬਾਹਰ। ਕਿਹੜੇ ਦੇਸ਼ ਗਈ ਸੀ ਭੈਣੇ?
ਇਰਾਕ ਜੀ।
ਇਰਾਕ।
ਹਾਂਜੀ।
ਸਹੀ ਸਲਾਮਤ ਉੱਥੇ ਪਹੁੰਚ ਗਏ?
ਹਾਂਜੀ।
ਫਿਰ ਉੱਥੇ ਪ੍ਰੋਬਲਮ ਕੀ ਆਈ ਭੈਣੇ?
ਉੱਥੇ ਹੀ ਕੰਪਨੀ 'ਚ ਕੁੜੀਆਂ ਨੂੰ ਬੁਲਾਉਂਦੇ ਨੇ ਕਿ ਵੀ ਘੱਟ ਪੈਸਿਆਂ ਤੇ ਆਪਾਂ ਲਾਲਚ ਕਰਕੇ ਵਗ ਜਾਂਦੇ ਆ ਨਾ, ਆਪਣੇ ਘਰਾਂ ਦੀਆਂ ਮਜਬੂਰੀਆਂ ਹੁੰਦੀਆਂ ਬਈ।
ਹਾਂਜੀ।
ਆਪਾਂ ਸੱਠ ਹਜ਼ਾਰ ਰੁਪਇਆ ਲੱਗਿਆ ਕਹਿੰਦੇ, ਐਂ ਕਹਿ ਕੇ ਉੱਥੇ ਬੁਲਾ ਲਿਆ। ਉੱਥੇ ਜਦੋਂ ਕੰਪਨੀ 'ਚ ਗਏ, ਆਪਣੇ ਇੰਡੀਆ ਦੀਆਂ ਹੋਰ ਵਾਧੂ ਕੰਟਰੀਆਂ ਦੀਆਂ ਬੈਠੀਆਂ, ਪੰਦਰਾਂ ਦਿਨ ਉੱਥੇ ਕੰਮ ਮਿਲਦਾ, ਪੰਦਰਾਂ ਦਿਨ ਨਹੀਂ ਮਿਲਦਾ।
ਹਾਂ।
ਕੋਈ ਖਾਣਾ ਪੀਣਾ ਨਹੀਂ ਦਿੰਦੇ, ਕੁੱਟਮਾਰ ਕਰਦੇ ਆ ਕੁੜੀਆਂ ਤੇ। ਜੇ ਆਪਾਂ ਕਹਿੰਦੇ ਵੀ ਅਸੀਂ ਵਾਪਸ ਜਾਣਾ, ਵੀ ਅਸੀਂ ਇੱਥੇ ਪੈਸੇ ਵਾਸਤੇ ਹੀ ਆਏ ਸੀ, ਸੋ ਜਦੋਂ ਅਸੀਂ ਉਹੀ ਨਹੀਂ ਕਮਾ ਸਕਦੇ, ਫਿਰ ਅਸੀਂ ਇੱਥੇ ਬੈਠ ਕੇ ਵੀ ਕੀ ਕਰਨਾ?
ਨਹੀਂ, ਵਾਪਸ ਫਿਰ ਤੁਹਾਡੀ ਕਿਹਨੇ ਮਦਦ ਕਰੀ, ਕਿਹਨੇ ਕਢਵਾਇਆ ਤੁਹਾਨੂੰ? ਉੱਥੇ ਫਸ ਗਏ ਸੀ ਮਤਲਬ ਹਨਾ ਇੱਕ ਤਰ੍ਹਾਂ ਦਾ, ਫਿਰ ਉੱਥੇ ਕਿਹਨੇ ਕਢਵਾਇਆ ਤੁਹਾਨੂੰ?
ਹਾਂਜੀ। ਉੱਥੇ ਹੀ ਮੇਰੀ ਬਾਈ ਲੱਖਾ ਸਿਧਾਣੇ ਨੇ ਮੇਰੀ ਮਦਦ ਕੀਤੀ। ਉਹਨਾਂ ਨੇ ਮੇਰੇ ਨਾਲ ਗੱਲ ਕੀਤੀ। ਉਹਨਾਂ ਨੇ ਬਸ ਮੈਨੂੰ ਇੱਕ ਗੱਲ ਕਹੀ ਵੀ ਭੈਣੇ, ਸਾਨੂੰ ਬਾਈ ਦਿਨਾਂ ਦਾ ਟਾਈਮ ਦੇ ਦੇ, ਤੈਨੂੰ ਬਾਈ ਦਿਨਾਂ ਦੇ ਵਿੱਚ ਵਿੱਚ ਅਸੀਂ ਇੱਥੋਂ ਕਢਵਾ ਲਵਾਂਗੇ।
ਹਾਂ ਹਾਂ।
ਫਿਰ ਬਾਈ ਜੀ ਨੇ ਮੇਰੀ ਇੰਨੀ ਮਦਦ ਕੀਤੀ, ਏਜੰਟ ਨੂੰ ਉੱਥੋਂ ਜੀ ਪੂਰਾ ਖਿੱਚਿਆ। ਉਹ ਏਜੰਟ ਮੈਥੋਂ ਸੱਤ ਲੱਖ ਰੁਪਈਆ ਮੰਗਦਾ ਸੀ, ਜੋ ਕਿ ਮੇਰੇ ਘਰਦਿਆਂ ਦੇ ਹਾਲਾਤ ਨਹੀਂ ਸੀ ਸੱਤ ਲੱਖ ਦੇਣ ਦੇ।
ਅੱਛਾ, ਉੱਥੋਂ ਕਢਵਾਉਣ ਦਾ, ਵਾਪਸ ਲਿਆਉਣ ਦਾ ਸੱਤ ਲੱਖ।
ਹਾਂਜੀ, ਸੱਤ ਲੱਖ ਰੁਪਈਆ ਮੰਗਦਾ ਸੀ, ਜੋ ਕਿ ਵੀ ਮੇਰੇ ਘਰ ਦੇ ਦੇ ਨਹੀਂ ਸਕਦੇ ਸੀ।
ਹਾਂ
ਫਿਰ ਬਾਈ ਨਾਲ ਜੀ ਅਸੀਂ ਗੱਲ ਕੀਤੀ, ਬਾਈ ਨੇ ਸਾਨੂੰ ਕੁਛ ਪੈਸੇ ਨਹੀਂ ਲੱਗਣ ਦਿੱਤੇ, ਬਸ ਕੱਲੀ ਟਿਕਟ ਤੇ ਜੀ ਮੈਨੂੰ ਬਾਈ ਦਿਨਾਂ ਦਾ ਕਹਿ ਕੇ ਵੀਹ ਦਿਨਾਂ ਦੇ ਵਿੱਚ ਵਿੱਚ ਬੁਲਾ ਲਿਆ ਜੀ ਬਾਈ ਲੱਖੇ ਸਿਧਾਣੇ।
ਹਾਂ। ਤੁਹਾਡਾ ਭੈਣੇ ਸੰਪਰਕ ਕਿਵੇਂ ਹੋਇਆ ਲੱਖੇ ਸਿਧਾਣੇ ਨਾਲ?
ਸਾਡੇ ਜੀ ਉੱਥੇ ਰਿਸ਼ਤੇਦਾਰੀ ਸੀ ਕੋਈ, ਉਹਨਾਂ ਨੇ ਸਾਡੀ ਗੱਲ ਕਰਵਾਈ ਸੀ।
ਹਾਂ
ਮੈਂ ਆਪ ਖੁਦ ਨੇ ਵੀ ਬਾਈ ਮੈਨੂੰ ਮੈਸੇਜ ਕਰ ਦਿੰਦੇ ਸੀਗੇ, ਮੇਰੀ ਆਪ ਦੀ ਖੁਦ ਦੀ ਗੱਲ ਨਹੀਂ ਹੁੰਦੀ ਸੀ, ਪਰ ਬਾਈ ਨੇ ਮੇਰੇ ਨਾਲ ਹਰ ਵਕਤ ਮੇਰੇ ਨਾਲ ਗੱਲ ਕਰਦੇ ਰਹੇ।
ਹਾਂ
ਹਰ ਟਾਈਮ ਤੇ ਮੈਨੂੰ ਕਹਿੰਦੇ, ਭੈਣੇ ਤੂੰ ਡਰਨਾ ਨਹੀਂ, ਕੋਈ ਗਲਤ ਕੰਮ ਨਹੀਂ ਕਰਨਾ, ਤੂੰ ਇਹ ਕਹਿਣੀ ਆ ਵੀ ਮੈਂ ਖਾ ਕੇ ਮਰੂ, ਮੈਂ ਐਵੇਂ ਕਰੂੰ, ਮੈਂ ਮੇਰੇ ਘਰਦਿਆਂ ਦੇ ਪੈਸੇ ਲਵਾ ਤੇ, ਇਹੋ ਜਿਹਾ ਕੋਈ ਕੰਮ ਨਹੀਂ ਕਰਨਾ ਭੈਣੇ, ਮੈਂ ਤੈਨੂੰ ਇੱਥੋਂ ਕਢਵਾਉਂਗਾ।
ਹਾਂ।
ਤੇ ਬਾਈ ਜੀ ਨੇ ਮੈਨੂੰ ਵੀਹ ਦਿਨਾਂ ਦੇ ਵਿੱਚ ਵਿੱਚ ਉੱਥੋਂ ਕਢਵਾ ਲਿਆ।
ਆਹ ਦੇਖੋ, ਘਰ ਦੇ ਹਾਲਾਤ ਮਾੜੇ ਸੀ ਵਿਚਾਰੀ ਦੇ ਹਨਾ, ਚਲੋ ਮਜਬੂਰੀ ਬਸ ਜਾਣਾ ਪੈ ਗਿਆ।
ਹਾਲਾਤ ਵੀ ਦੇਖ ਲਓ ਘਰੇ।
ਤੇ ਆਹ ਦੇਖੋ, ਲੱਖੇ ਸਿਧਾਣੇ ਨੂੰ ਮਾੜਾ ਬੋਲਣ ਵਾਲਿਓ, ਆ ਆ ਦੇਖੋ ਆਪਾਂ ਇਹਨਾਂ ਨੂੰ, ਇਹਦੇ ਵਾਸਤੇ ਤਾਂ ਰੱਬ ਬਣ ਕੇ ਵਾਹੁਣਾ ਕਿ ਨਹੀਂ ਭੈਣੇ?
ਹਾਂਜੀ ਵੀਰੇ, ਮੈਨੂੰ ਤਾਂ ਦੂਜਾ ਜਨਮ ਮਿਲਿਆ ਗਾ ਬਾਈ, ਬਸ ਇੱਕ ਲੱਖੇ ਸਿਧਾਣੇ ਕਰਕੇ।
ਹੂੰ।
ਨਹੀਂ ਮੇਰੇ ਘਰਦਿਆਂ ਦੀ ਕੋਈ ਹਾਲਤ ਨਹੀਂ ਸੀ ਵੀ ਮੈਨੂੰ ਉੱਥੋਂ ਕਢਵਾ ਲੈਣਗੇ ਬਾਈ ਜੀ, ਮੇਰੇ ਛੋਟੇ ਛੋਟੇ ਭਰਾ ਗੇ।
ਇੱਧਰ ਆ ਜਾਓ ਮਾਤਾ। ਨਾ ਮੈਂ ਭੈਣੇ, ਉੱਥੋਂ ਦੇ ਜਿਹੜੇ ਉੱਥੇ ਕੁੜੀਆਂ ਕਿੰਨੀਆਂ ਕੁ ਫਸੀਆਂ ਹੋਈਆਂ ਪੰਜਾਬ ਦੀਆਂ?
ਉੱਥੇ ਬਹੁਤ ਕੁੜੀਆਂ ਫਸੀਆਂ ਬੈਠੀਆਂ ਬਈ, ਜਦੋਂ ਕਹਿੰਦੀਆਂ ਵੀ ਅਸੀਂ ਵਾਪਸ ਆਉਣਾਗਾ, ਬਸ ਇਹੀ ਹਾਲ ਹੈ ਵੀ ਏਜੰਟ ਕਹਿੰਦੇ ਆ ਸੱਤ ਲੱਖ ਦੇ ਦਿਓ, ਅੱਠ ਲੱਖ ਰੁਪਈਆ ਦੇ ਦਿਓ, ਤੁਹਾਨੂੰ ਵਾਪਸ ਭੇਜ।
ਅੱਛਾ, ਉੱਥੇ ਫਸਾ ਕੇ ਬਲੈਕਮੇਲ ਕਰ ਲੈਂਦੇ, ਪੈਸੇ ਦਿਓ ਫੇਰ ਵਾਪਸ ਭੇਜਾਂਗੇ।
ਹਾਂ ਬਈ, ਬਸ ਆਹ ਕੁਛ ਹੈਗਾ ਉੱਥੇ।
ਤੇ ਉਹ ਕੁੜੀਆਂ ਬਹੁਤ ਫਸੀਆਂ ਹੋਈਆਂ।
ਕੁੜੀਆਂ ਬਹੁਤ ਹੈ ਵੀਰੇ।
ਕੀ ਕੁੜੀਆਂ ਫਿਰ ਗਲਤ ਕੰਮ ਵੀ ਕੋਈ ਇਦਾਂ ਦਾ ਕੋਈ?
ਗਲਤ ਕੰਮ ਵੀ ਕੋਈ ਨਹੀਂ ਹੈਗਾ ਵੀ ਬਸ ਕੰਮ ਨਹੀਂ ਮਿਲਦਾ ਹੈਗਾ ਬਈ, ਪੰਦਰਾਂ ਦਿਨ ਕੰਮ ਮਿਲਦਾ, ਪੰਦਰਾਂ ਦਿਨ ਨਹੀਂ ਮਿਲਦਾ। ਬਸ ਵੀ ਇੱਕ ਤਰ੍ਹਾਂ ਦਾ ਵੀ ਅਗਲੇ ਨਾਲ ਧੋਖਾ ਹੀ ਹੁੰਦਾ, ਨਾ ਕੁਛ ਖਾਣ ਪੀਣ ਨੂੰ ਮਿਲਦਾ, ਅੰਦਰ ਤਾੜ ਕੇ ਰੱਖਦੇ ਆ, ਬਾਹਰ ਨਹੀਂ ਰਹਿਣ ਦਿੰਦੇ ਕਿਤੇ, ਕੁਛ ਨਹੀਂਗਾ, ਘਰਦਿਆਂ ਨਾਲ ਗੱਲ ਨਹੀਂ ਕਰਾਉਂਦੇ। ਚਾਰ ਚਾਰ ਮਹੀਨੇ ਮੇਰੀ ਕੋਈ ਗੱਲ ਨਹੀਂ ਹੁੰਦੀ ਸੀ ਮੇਰੇ ਘਰਦਿਆਂ ਨਾਲ ਬਈ।
ਆਹ ਦੇਖੋ ਮਿੱਤਰੋ, ਜਿਹੜੇ ਮਜਬੂਰੀ ਦੇ ਵਿੱਚ ਧੀਆਂ ਭੈਣਾਂ ਨੂੰ ਬਾਹਰ ਭੇਜ ਦਿੰਦੇ, ਪਤਾ ਨਹੀਂ ਪ੍ਰਮਾਤਮਾ ਨੇ ਕਿਸੇ ਨਾਲ ਕੀ ਕਰਨਾ, ਕੋਈ ਵਿਧਾ ਇਹੋ ਜਿਹੀ ਬਣ ਜਾਂਦੀ ਆ ਵੀ ਮੇਰਾ ਵੀਰ ਬਣ ਕੇ ਨਾ ਭੇਜਿਆ ਕਰੋ। ਆ ਭੈਣ ਦੱਸਦੀ ਉੱਥੋਂ ਦੇ ਹਾਲਾਤ ਕੀ ਆ, ਤੇ ਇਹਨੂੰ ਤਾਂ ਚਲੋ ਇਹਦਾ ਗਾਂ ਦੀ ਗਾਂ ਰਿਸ਼ਤੇਦਾਰੀ ਕਰਕੇ ਲੱਖੇ ਸਿਧਾਣੇ ਨਾਲ ਸੰਪਰਕ ਹੋ ਗਿਆ, ਉਹਨੇ ਤੁਹਾਨੂੰ ਉੱਥੋਂ ਕਢਵਾ ਲਿਆ, ਕੋਈ ਪੈਸਾ ਨਹੀਂ ਲੱਗਣ ਦਿੱਤਾ।
ਹਾਂਜੀ ਬਈ। ਨਹੀਂ ਵੀਰੇ, ਕੋਈ ਪੈਸਾ ਨਹੀਂ ਲੱਗਣ ਦਿੱਤਾ।
ਹਾਂ
ਐਵੇਂ ਦੱਸ ਦੇ ਵੀ ਇੱਥੇ ਤੁਸੀਂ ਕਿਵੇਂ, ਤੂੰ ਕਿਵੇਂ ਪਹੁੰਚਿਆ ਹੁਣ ਇੱਥੇ?
ਹਾਂ, ਅਸੀਂ ਮ- ਸਿੰਘੋ ਖੜੇ ਆ ਇੱਥੇ, ਅਸੀਂ ਪੰਜਾਬ ਪੰਜਾਬੀਅਤ ਬਚਾਓ ਜਿਹੜੀ ਯਾਤਰਾ ਬਾਈ ਲੱਖੇ ਸਿਧਾਣੇ ਨੇ ਅ, ਸ਼ੁਰੂ ਕਰੀ ਆ ਹਨਾ, ਕੱਲੇ ਕੱਲੇ ਪਿੰਡ ਪੰਜਾਬ ਦੇ ਜਾਣਾ, ਅਸੀਂ ਉੱਥੇ ਯਾਤਰਾ ਦੇ ਨਾਲ ਪਹੁੰਚੇ ਸੀ। ਉੱਥੇ ਸਾਨੂੰ ਭੈਣ ਮਿਲੀ ਤੇ ਭੈਣ ਨੇ ਦੱਸਿਆ ਵੀ ਮੈਂ ਬਾਈ ਦਾ ਧੰਨਵਾਦ ਕਰਨਾ ਚਾਹੁੰਦੀ ਆ ਵੀ ਮੈਨੂੰ ਉਹਨੇ ਅ, ਇਰਾਕ ਦੇ ਵਿੱਚੋਂ ਫਸੀ ਹੋਈ ਨੂੰ ਇੱਥੇ ਕਢਾਇਆ। ਦੁਬਾਰੇ ਜਨਮ ਭੈਣਾਂ ਉਹਦੇ ਮੂੰਹੋਂ ਦੱਸੀ ਜਾਂਦੀ ਹੈ ਹਨਾ ਵੀ ਮੈਂ ਤਾਂ ਦੁਬਾਰੇ ਜਨਮ ਮਿਲਣ ਵਾਲੀ ਗੱਲ ਹੋਈ ਹਨਾ।
ਹਾਂਜੀ, ਸਹੀ ਵੀਰੇ, ਹਾਂ ਸਹੀ ਗੱਲ ਆ ਵੀਰੇ। ਬਸ ਮੈਨੂੰ ਦੁਬਾਰਾ ਬਸ ਮੈਂ ਬਈ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੀ।
ਤੇ ਹੋਰ ਭੈਣੇ ਕੁਝ ਕਹਿਣਾ ਚਾਹੁੰਦੇ ਹੋ?
ਮੈਂ ਐਵੇਂ ਕਹਿੰਦੀ ਵੀ ਜਿਹੜੀਆਂ ਕੁੜੀਆਂ ਐ ਬਾਹਰ ਜਾਂਦੀਆਂ ਹੈਗੀਆਂ ਵੀ ਉਹ ਨਾ ਜਾਣ, ਉੱਥੇ ਕੋਈ ਫਾਇਦਾ ਨਹੀਂ ਹੈਗਾ ਬਈ ਬਾਹਰ ਜਾਣ ਦਾ।
ਹੂੰ
ਆਪਾਂ ਘਰੇ ਆਪਦੀਆਂ ਮਜਬੂਰੀਆਂ ਕਰਕੇ ਵਗ ਜਾਂਦੇ ਹਾਂ, ਪਰ ਉੱਥੇ ਜਿਹੜਾ ਬੰਦਾ ਜਾਂਦਾ ਉਹਨੂੰ ਪਤਾ, ਜਿਹਤੇ ਬੀਤਦੀ ਹੈ ਵੀਰੇ ਉਹਨੂੰ ਪਤਾ ਵੀ ਉੱਥੇ ਕੀ ਕੁਛ ਹੈਗਾ।
ਹੂੰ
ਬਸ ਇਹਦੇ ਲਈ ਬਈ ਮੈਂ ਬਸ ਇਹੀ ਗੱਲ ਕਹਿਣੀ ਵੀ ਲੱਖੇ ਸਿਧਾਣੇ ਬਾਈ ਦਾ ਵਾਧੂ ਮੇਰਾ ਦਿਲੋਂ ਧੰਨਵਾਦ, ਮੇਰੇ ਪਰਿਵਾਰ ਬਣਿਓ, ਮੇਰੇ ਬਣਿਓ ਬਈ ਦਿਲੋਂ ਧੰਨਵਾਦ।
ਆ ਦੇਖੋ ਬਈ, ਇਹਦੇ ਚ ਦੋਨੇ ਗੱਲਾਂ ਨੇ। ਇੱਕ ਤਾਂ ਅਹ, ਬਾਈ ਦਾ ਧੰਨਵਾਦ ਕਰਦੀ ਹੈ ਕੁੜੀ ਹਨਾ, ਜਿਹੜੇ ਲੋਕ ਕਹਿੰਦੇ ਆ ਲੱਖੇ ਨੂੰ ਮਾੜਾ ਕਹਿੰਦੇ ਆ, ਲੱਖਾ ਚੰਗੇ ਕੰਮ ਵੀ ਕਰਦਾ, ਦੇਖੋ ਇੱਕ ਭੈਣ ਨੂੰ ਹਨਾ ਇਰਾਕ ਚੋਂ ਕਢਾਇਆ। ਦੂਜੀ ਗੱਲ ਇਹ ਵੀ ਸੁਨੇਹਾ ਵੀ ਧੀਆਂ ਭੈਣਾਂ ਨੂੰ ਉੱਥੇ ਨਾ ਭੇਜੋ, ਉਹਦੇ ਨਾਲੋਂ ਇੱਥੇ ਅੱਧੀ ਖਾ ਲਓ ਪਰ ਉੱਥੇ ਨਾ ਭੇਜੋ। ਬਹੁਤ ਬੁਰਾ ਹਾਲ ਆ ਭੈਣੇ।
ਹਾਂ ਹਾਂ ਵੀਰੇ, ਬਹੁਤ ਬੁਰਾ ਹਾਲ ਹੈ ਬਈ।
ਚਲੋ ਠੀਕ ਆ ਬਾਈ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।